ਅੱਜ ਅਸੀਂ ਮੌਜੂਦ ਹਾਂ ਪੰਜਾਬ ਹਰਿਆਣਾ ਬਾਰਡਰ ਤੇ ਪਿੰਡ ਗਿਆਨੇ, ਜਿੱਥੇ ਦਾ ਇੱਕ ਸਕੂਲ ਹੈ, ਪ੍ਰਾਇਮਰੀ ਸਕੂਲ ਹੈ, ਜੋ ਕਿ ਇਲਾਕੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਜਵਾਹਰ ਨਵੋਦਿਆ ਦੀ ਵਿਸ਼ੇਸ਼ ਪੜ੍ਹਾਈ ਕਰਾ ਰਹੇ ਨੇ, ਜਿਸ ਕਰਕੇ ਇਸ ਸਾਲ ਆ ਜਿਹੜੇ 10 ਬੱਚੇ ਸਿਲੈਕਟ ਹੋਏ ਨੇ ਤੇ ਪਿਛਲੇ ਸਾਲਾਂ ਵਿੱਚ ਵੀ ਲਗਾਤਾਰ 1, 2, 4 ਕਰਕੇ ਕਰੀਬ 30 ਬੱਚੇ ਨੇ ਜਿਹੜੇ ਇਸ ਪਿੰਡ ਦੇ ਜਵਾਹਰ ਨਵੋਦਿਆ ਵਿਦਿਆਲਿਆ ਵਿੱਚ ਪੜ੍ਹਾਈ ਕਰ ਰਹੇ ਨੇ ਤੇ ਕਰ ਚੁੱਕੇ ਨੇ। ਪ੍ਰਿੰਸੀਪਲ, ਸਭ ਤੋਂ ਪਹਿਲਾਂ ਤਾਂ ਮੈਂ ਜਾਣਨਾ ਚਾਹਣਾ, ਇੱਥੇ ਹੀ ਪੜ੍ਹੇ ਹੋ, ਇੱਥੇ ਹੀ ਟੀਚਰ ਬਣੇ, ਇੱਥੇ ਹੀ ਪ੍ਰਿੰਸੀਪਲ ਬਣ ਗਏ, ਹੁਣ ਕਿਵੇਂ ਦਾ ਮਹਿਸੂਸ ਕਰ ਰਹੇ ਹੋ? ਕਿੰਨੀ ਕੁ ਮਿਹਨਤ ਹੈ ਇਸ ਪਿੱਛੇ ਇੱਥੋਂ ਪਹੁੰਚਣ ਤੱਕ? ਜਿਹੜੀ ਕੁਰਸੀ ਤੋਂ ਪੜ੍ਹਦੇ ਸੀ, ਅੱਜ ਉਸ ਕੁਰਸੀ ਉੱਤੇ ਬੈਠੇ ਹੋ।
ਅਸੀਂ ਜਿੱਥੇ ਬਹਿੰਦੇ ਹੁੰਦੇ ਸੀਗੇ, 12 ਕੁ ਫੁੱਟ ਦਾ ਫਾਸਲਾ ਹੋਊਗਾ ਜੀ, ਉੱਥੇ ਬਹਿੰਦੇ ਹੁੰਦੇ ਸੀ। ਇਹ ਦਫ਼ਤਰ ਆ ਜੀ, ਅਤੇ ਇਹ 12 ਫੁੱਟ ਦਾ ਫਾਸਲਾ ਗਾ ਜਿਹੜਾ, 12-18 ਫੁੱਟ ਦਾ ਫਾਸਲਾ ਗਾ ਜਿਹੜਾ ਮੈਂ ਘੱਟੋ ਘੱਟ 20 ਸਾਲਾਂ ਦੇ ਵਿੱਚ ਕਵਰ ਕੀਤਾ ਇਹ ਜੀ, ਕਿਉਂਕਿ 94 ਦੇ ਵਿੱਚ ਮੈਂ ਪਾਸ ਆਊਟ ਹੋਇਆ ਸੀਗਾ ਅਤੇ 2018 ਦੇ ਵਿੱਚ ਇੱਥੇ ਆ ਕੇ ਬਤੌਰ ਮੈਂ ਮੁੱਖ ਅਧਿਆਪਕ ਜੁਆਇਨ ਕੀਤਾ ਹੈਗਾ ਜੀ।
ਸੁਣਨ ਨੂੰ ਮਿਲਦਾ ਹੈ ਵੀ ਖਾਸ ਕਰ ਬਾਰਡਰ ਤੇ ਜਿਹੜੇ ਸਕੂਲ ਨੇ, ਇਹ ਵੀ ਬਾਰਡਰ ਤੇ, ਹਰਿਆਣਾ ਬਾਰਡਰ ਨਾਲ ਪੈ ਜਾਂਦਾ, ਬਹੁਤ ਬੁਰਾ ਹਾਲ ਹੈ ਸਕੂਲਾਂ 'ਚ। ਸਭ ਤੋਂ ਪਹਿਲਾਂ ਬਿਲਡਿੰਗ ਤੁਸੀਂ ਬਹੁਤ ਵਧੀਆ ਬਣਾਈ ਹੋਈ ਹੈ, ਬਿਲਡਿੰਗ ਦਾ ਪ੍ਰਬੰਧ ਕਿਵੇਂ ਕੀਤਾ, ਕਿਸ ਤਰ੍ਹਾਂ? ਕਹਿੰਦੇ ਬੱਚਿਆਂ ਨੂੰ ਵੈਨ ਵੀ ਲਾ ਰੱਖੇ ਤੁਸੀਂ ਤਾਂ Private ਸਕੂਲਾਂ ਦੀ ਤਰ੍ਹਾਂ ਵੀ ਬੱਚਿਆਂ ਨੂੰ ਘਰੋਂ ਵੀ ਲੈ ਕੇ ਆਉਂਦੀ ਹੈਗੀ।
ਹਾਂਜੀ ਸਰ, ਵੈਨ ਦਾ ਪ੍ਰਬੰਧ ਅਸੀਂ ਸਟਾਫ ਨੇ ਰਲ ਕੇ ਕੋਲੋਂ ਕੀਤਾ ਹੈਗਾ ਜੀ, ਕੁਛ ਕੁ ਪੇਰੈਂਟਸ ਤੋਂ ਸਹਿਯੋਗ ਲੈ ਲੈਂਦੇ ਹਾਂ ਅਸੀਂ। ਜਿਹੜੀ ਸਕੂਲ ਦੀ ਦਿੱਖ ਦੀ ਗੱਲ ਕਰਦੇ ਹੋ ਤੁਸੀਂ ਤਾਂ 2018 ਦੇ ਵਿੱਚ ਕਾਫੀ ਮਤਲਬ ਬੁਰਾ ਹਾਲ ਸੀਗਾ ਜੀ, ਸਾਡੀ ਚਾਰ ਦੀਵਾਰੀ ਟੁੱਟੀ ਹੋਈ ਸੀਗੀ ਅਤੇ ਰੂਮਸ ਵੀ ਬਹੁਤ ਘੱਟ ਸੀਗੇ। ਉਹ ਤੋਂ ਬਾਅਦ ਮਤਲਬ ਅਸੀਂ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਜਿਹੜੀ ਹੈਗੀ ਆਪਣੇ ਤੇਲ ਸੋਧ ਕਾਰਖਾਨਾ ਹੈਗਾ ਜੀ, ਇੱਥੇ HMLE company ਨਾਲ ਰਾਬਤਾ ਕਾਇਮ ਕੀਤਾ, ਉਹਨਾਂ ਨੂੰ ਡਿਮਾਂਡ ਦਿੱਤੀ ਅਸੀਂ, ਉਹਨਾਂ ਨੇ ਸਾਡੀ ਚਾਰ ਦੀਵਾਰੀ, room, mid day meal shed, boys ਲਈ ਅਲੱਗ ਟੋਇਲਟ ਬਲੋਕ ਬਣਾ ਕੇ ਦਿੱਤੇ, ਲੜਕੀਆਂ ਲਈ ਅਲੱਗ ਬਣਾ ਕੇ ਦਿੱਤੇ।
ਬੱਚੇ, ਤਿਆਰੀ ਕਿਵੇਂ ਕੀਤੀ ਜਵਾਹਰ ਨਵੋਦਿਆ ਦੀ? ਜਵਾਹਰ ਨਵੋਦਿਆ ਪਹਿਲਾਂ ਹੁਣ ਜਾ ਕੇ ਆਏ ਹੋ ਤੇ ਜੀ ਲੱਗ ਗਿਆ, ਦਿਲ ਲੱਗ ਗਿਆ, ਪਹਿਲਾਂ ਦੱਸ।
ਹਾਂਜੀ।
ਹਾਂ, ਕਿਵੇਂ ਤਿਆਰੀ ਕਿਵੇਂ ਕਰਾਈ ਤੁਹਾਡੇ ਟੀਚਰਾਂ ਨੇ?
ਸਾਡੀ ਪਹਿਲਾਂ ਤਿਆਰੀ ਜੀ, ਪਹਿਲਾਂ ਤਾਂ ਸਾਨੂੰ ਚੌਥੀ 'ਚ ਕਰਾਉਣ ਲੱਗੇ ਜੀ, ਕਿਤਾਬਾਂ ਦਿੱਤੀਆਂ ਜੀ।
ਸ਼ੁਰੂ ਤੋਂ ਕਰ, ਚੌਥੀ ਤੋਂ ਸ਼ੁਰੂ ਕਰਤੀ ਤਿਆਰੀ ਤੁਸੀਂ?
ਹਾਂਜੀ। ਬਾਅਦ 'ਚ ਸਾਡਾ ਕੇਰਾਂ ਤਾਂ ਜੀ ਸਕੂਲ ਟਾਈਮ ਨਹੀਂ ਨਵੋਦਿਆ ਦੀ ਤਿਆਰੀ ਕਰਾਉਂਦੇ ਸੀ, ਬਾਅਦ 'ਚ ਹੀ ਉਹ ਟਾਈਮ ਲਵਾਉਣ ਲੱਗ ਗਏ ਜੀ। ਬਾਅਦ 'ਚੋਂ ਠੰਡ ਦੀਆਂ ਛੁੱਟੀਆਂ ਵਿੱਚ ਤੜਕੇ ਵੀ ਕਰਾਉਂਦੇ ਸੀ, ਬਾਅਦ 'ਚੋਂ ਆਥਣੇ ਕਰਵਾਉਣ ਲੱਗ ਗਏ ਜੀ। 3 ਵਜੇ ਛੁੱਟੀ ਹੁੰਦੀ ਸੀ, ਘੰਟਾ ਘਰੇ ਲਾ ਕੇ ਜੀ 4 ਵਜੇ ਫੇਰ ਆ ਜਾਂਦੇ ਸੀ।
ਕਿੰਨਾ ਕੁ ਮੁਸ਼ਕਿਲ ਲੱਗਿਆ ਜਦੋਂ ਪਹਿਲਾਂ ਤਿਆਰੀ ਕਰਾਉਂਦੇ ਸੀ, ਖੇਡਣ ਦਾ ਟਾਈਮ ਹੁੰਦਾ ਸੀ, ਇੱਥੇ ਤਿਆਰੀ ਕਰਾਉਣ ਲੱਗ ਜਾਂਦੇ ਸੀ, ਫਿਰ ਔਖਾ ਨਹੀਂ ਲੱਗਦਾ ਸੀਗਾ?
ਨਹੀਂ, ਸਾਡੇ ਸਰਾਂ ਨੇ ਵੀ ਤਿਆਰੀ ਉਹ ਜਿਵੇਂ ਵੀ ਸਕੂਲ ਟਾਈਮ ਤੋਂ ਬਾਅਦ ਨਾਲੇ ਖੜ੍ਹਾਉਂਦੇ ਅਤੇ ਓਵਰ ਟਾਈਮ ਵੀ ਲਾ ਕੇ ਸਾਨੂੰ ਤਿਆਰੀ ਕਰਾਉਂਦੇ ਸੀ।
ਸਾਡਾ ਸ਼ੁਰੂ ਤੋਂ ਟਾਰਗੇਟ ਸੀਗਾ ਜੀ ਵੀ ਘੱਟੋ ਘੱਟ ਵੀ ਮਤਲਬ 10 ਬੱਚੇ, 10-11 ਬੱਚੇ ਸਾਡੇ ਜਾਣ ਹੀ ਜਾਣ।
ਤਾਂ ਇਸ ਲਈ ਅਸੀਂ ਸ਼ੁਰੂ ਤੋਂ ਹੀ ਚੌਥੀ 'ਚ ਹੀ ਇਹਨਾਂ ਨੂੰ ਬੁੱਕਸ ਅਵੇਲੇਬਲ ਕਰਵਾਤੀਆਂ ਸੀਗੀਆਂ। ਪੰਜਵੀਂ 'ਚ ਵੀ ਅਸੀਂ ਬਸ ਅਪ੍ਰੈਲ ਦੇ ਵਿੱਚ ਇਹਨਾਂ ਦੀ ਰੀਜ਼ਨਿੰਗ ਸ਼ੁਰੂ ਕਰਤੀ ਸੀ, ਜਿਹੜੀ ਆਪਣੀ ਰਿਫਾਈਨਰੀ ਵੱਲੋਂ LED ਦਿੱਤੀ ਗਈ ਹੈ, ਉਸ 'ਤੇ ਰੀਜ਼ਨਿੰਗ ਅਸੀਂ ਕਰਵਾਉਣੀ ਸ਼ੁਰੂ ਕਰਤੀ ਸੀ। ਉਸ ਤੋਂ ਬਾਅਦ ਜੀ ਮਤਲਬ ਛੁੱਟੀਆਂ ਤੋਂ ਬਾਅਦ ਅਸੀਂ ਇਹਨਾਂ ਨੂੰ ਮੋਰਨਿੰਗ 'ਚ ਵੀ ਅਰਲੀ ਬੁਲਾ ਲੈਂਦੇ ਸੀ। ਛੁੱਟੀ ਤੋਂ ਬਾਅਦ ਵੀ 4, 3 ਵਜੇ, 2:30 ਵਜੇ ਛੁੱਟੀ ਹੁੰਦੀ ਹੈ, ਉਸ ਤੋਂ ਬਾਅਦ 4, 4:30 ਤੱਕ ਅਸੀਂ ਇਹਨਾਂ ਨੂੰ ਐਕਸਟਰਾ ਟਾਈਮ ਪੜ੍ਹਾਉਂਦੇ ਰਹਿੰਦੇ ਸੀ।
ਸਰ, ਸਾਨੂੰ ਵੀ ਕਿਤੇ ਨਾ ਕਿਤੇ ਇਹ ਲੱਗਦਾ ਵੀ ਇਹ ਬੱਚਿਆਂ ਕਰਕੇ ਹੀ ਜਿਹੜਾ ਟੀਚਰ ਨੇ ਹੈ ਨਾ, ਇਹਨਾਂ ਦਾ ਕਰਕੇ ਹੀ ਹੈ, ਇਹਨਾਂ ਦਾ ਹੀ ਅਸੀਂ ਖਾਂਦੇ ਹਾਂ ਹੈ ਨਾ। ਤਾਂ ਸਾਨੂੰ ਇਸ ਤਰ੍ਹਾਂ ਕਦੇ ਵੀ ਨਹੀਂ ਲੱਗਦਾ ਵੀ ਜੋ ਵੀ ਆਪਾਂ ਜਿਵੇਂ ਦਸਵੰਧ ਕੱਢਦੇ ਹਾਂ ਵੀ ਬੱਚਿਆਂ 'ਤੇ ਹੀ ਸਾਡਾ ਜਿਹੜਾ ਦਸਵੰਧ ਖਰਚਿਆ ਜਾਵੇ, ਇਸੇ ਵਿੱਚ ਹੀ ਜਿਹੜੀ ਸਾਨੂੰ ਜ਼ਿਆਦਾ ਖੁਸ਼ੀ ਮਿਲਦੀ ਹੈ।
ਅਧਿਆਪਕਾਂ ਵਿੱਚ ਵੀ ਹੈ ਜਿਹੜਾ ਜਜ਼ਬਾ ਦੇਖਣ ਨੂੰ ਮਿਲ ਰਿਹਾ ਹੈ, ਪਰ ਲੋੜ ਹੈ ਤਾਂ ਸਰਕਾਰਾਂ ਨੂੰ ਇਹਨਾਂ ਟੀਚਰਾਂ ਵੱਲ ਧਿਆਨ ਦੇਣ ਦੀ, ਇਹਨਾਂ ਸਕੂਲਾਂ ਵੱਲ ਧਿਆਨ ਦੇਣ ਦੀ, ਅਜਿਹੇ ਟੀਚਰਾਂ ਨੂੰ ਮਾਣ ਸਨਮਾਨ ਦੇਣ ਦੀ, ਤਾਂ ਜੋ ਹੋਰ ਟੀਚਰ ਨੇ ਜਿਹੜੇ ਉਹ ਵੀ ਇਹਨਾਂ ਤੋਂ ਪ੍ਰੇਰਿਤ ਹੋ ਸਕਣ ਤੇ ਸਰਕਾਰੀ ਸਕੂਲਾਂ ਨੂੰ ਵੀ ਨਿੱਜੀ ਸਕੂਲਾਂ ਦੀ ਤਰ੍ਹਾਂ ਹੋਰ ਪ੍ਰਫੁੱਲਤ ਕੀਤਾ ਜਾਵੇ। Manish Garg, PTC news, Talwandi Sabo, Bathinda.